Lakha Sidhana ਆਖਰ ਚਲਦੇ ਕਿਸਾਨੀ ਅੰਦੋਲਨ ਦੇ ਵਿੱਚੋਂ ਕਿੱਥੇ ਗਾਇਬ ਹੋ ਗਿਆ?
ਤੁਸੀਂ ਚਾਰ ਤਿੰਨੇ ਜਣੇ ਲਾਈਵ ਹੋਏ ਤੇ ਨਾਲ ਜਿਹੜਾ ਮੁੰਡੇ ਹੋਏ ਨਹੀਂ ਯਾਰ, ਹੋਇਆ ਨਹੀਂ, ਸੌ ਖਾ ਯਾਰ, ਨਹੀਂ ਹੋਇਆ ਯਾਰ।
ਉਹ ਭਰਾਵਾ, ਲਾਈਵ ਕਿਹੜਾ ਲਾਈਵ ਹੈ? ਮੇਰਾ ਫੋਨ ਵੀ ਹੈ ਨਹੀਂ ਯਾਰ।
ਲੱਖੇ ਸਿਧਾਣੇ ਦੇ ਬੰਦੇ ਦੀ ਇਹ। ਹਾਂ, ਲੱਖੇ ਸਿਧਾਣੇ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ।
ਉਹ ਵੀਡੀਓ ਤੋਂ ਬਾਅਦ ਜਦੋਂ ਇਹ ਉੱਥੋਂ ਦੀ ਜਾਣ ਲੱਗਦਾ, ਉਹ ਬਹਿਸ ਜਿਹੜੀ ਹੁੰਦੀ ਆ, ਮੁੰਡੇ ਕਹਿੰਦੇ ਯਾਰ ਤੂੰ ਵੀਡੀਓ ਪਾ ਕੇ ਕਿੱਧਰ ਨੂੰ ਨਿਕਲ ਚੱਲਿਆ, ਇੱਥੇ ਬੈਠ ਸਾਡੇ ਨਾਲ, ਧਰਨਾ ਲਾ ਇੱਥੇ। ਇਸ ਤਰੀਕੇ ਨਾਲ ਲੱਖੇ ਸਿਧਾਣੇ ਦੀ ਉਹਨਾਂ ਦੇ ਨਾਲ ਇੱਕ ਬਹਿਸ ਦੀ ਵੀਡੀਓ ਹੈਗੀ ਆ। ਉਸ ਤੋਂ ਬਾਅਦ ਉਸੇ ਵੀਡੀਓ ਦੇ ਵਿੱਚ ਕੰਟੀਨਿਊ ਅੱਗੇ ਚੱਲ ਕੇ ਗੋਲੀਆਂ ਚੱਲਦੀਆਂ ਨੇ। ਉਸੇ ਵੀਡੀਓ ਦੇ ਵਿੱਚ, ਚੱਲਦੀ ਵੀਡੀਓ ਦੇ ਵਿੱਚ ਮੁੰਡੇ ਕਹਿ ਰਹੇ ਨੇ ਇਹ ਲੱਖੇ ਸਿਧਾਣੇ ਦੇ ਬੰਦੇ ਨੇ ਜਿਹੜੇ ਗੋਲੀਆਂ ਚਲਾ ਰਹੇ ਨੇ, ਲੱਖੇ ਸਿਧਾਣੇ ਦੇ ਬਾਡੀਗਾਰਡ ਨੇ। ਉੱਥੇ ਮੌਕਾ ਏ ਵਾਰਦਾਤ ਤੇ ਖੜੇ ਮੁੰਡੇ ਕਹਿ ਰਹੇ ਨੇ ਪੰਜਾਬ ਦਾ ਪ੍ਰਸ਼ਾਸਨ ਮਰਿਆ ਹੋਇਆ।
ਲੱਖੇ ਸਿਧਾਣੇ ਦੇ ਬੰਦੇ ਦੀ ਇਹ। ਹਾਂ, ਲੱਖੇ ਸਿਧਾਣੇ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ।
ਉਹ ਸਾਰੀ ਵੀਡੀਓ ਤੇ ਲੀਪਾ ਪੋਤੀ ਚੱਲ ਰਹੀ ਆ, ਉਹਨੂੰ ਦੱਬਣ ਦੀ ਪੂਰੀ ਪੂਰੀ ਕੋਸ਼ਿਸ਼ ਆ। ਮੀਡੀਆ, ਪੰਜਾਬ ਦਾ ਮੀਡੀਆ ਜਿਹੜਾ ਆਪਣੇ ਆਪ ਨੂੰ ਆਜ਼ਾਦ ਖਿਆਲ ਮੀਡੀਆ, ਆਪਣੇ ਆਪ ਨੂੰ ਕ੍ਰਾਂਤੀਕਾਰੀ ਮੀਡੀਆ, ਲੱਲਾ ਭੱਬਾ ਮੀਡੀਆ, ਮਰ ਗਏ ਨੇ ਇਹ ਸਾਰੇ। ਦੀਪ ਸਿੱਧੂ ਜਦੋਂ ਇਹ ਕਿਸਾਨੀ ਅੰਦੋਲਨ ਦਾ ਲੀਡ ਕਰ ਰਿਹਾ ਸੀ ਨਾ, ਉਸ ਟਾਈਮ ਦੀਪ ਸਿੱਧੂ ਨੂੰ ਬਹੁਤ ਕੁਝ ਭੰਡਿਆ, ਭਾਨੇ ਨੇ ਬਹੁਤ ਭੰਡਿਆ, ਠੀਕ ਆ, ਇਹਨਾਂ ਨੇ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਕਿੰਨਾ ਗੰਦ ਆਪਾਂ ਸੁਣ ਚੁੱਕੇ ਆ। ਜਦੋਂ ਦੀਪ ਲੀਡ ਕਰ ਰਿਹਾ ਸੀ ਉਦੋਂ ਤਾਂ ਤੁਸੀਂ ਇਹ ਗੱਲਾਂ ਕਰ ਰਹੇ ਸੀ, ਹੁਣ ਦੀਪ ਹੈ ਨਹੀਂਗਾ, ਹੁਣ ਕਰ ਲਓ ਲੀਡ, ਹੁਣ ਕਰ ਲਓ ਆਪਣਾ ਪ੍ਰਧਾਨਗੀ ਦਾ ਚਾਅ ਪੂਰਾ, ਭੰਨ ਲਓ ਜਾ ਕੇ ਬੈਰੀਕੇਡ ਭੰਨੋ। ਕਿਉਂ ਨਹੀਂ ਭੰਨਦੇ, ਕਿਉਂ ਨਹੀਂ ਖੜਦੇ ਉੱਥੇ ਅੱਗੇ ਜਾ ਕੇ? ਇਹ ਉਹੀ ਟੀਮ ਆ ਸਾਰੀ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਗੱਦਾਰ ਘੋਸ਼ਿਤ ਕੀਤਾ। ਹੁਣ ਤਾਂ ਹੈ ਨਹੀਂ ਨਾ ਦੀਪ, ਹੁਣ ਹੋ ਜਾਓ ਲੀਡਰ ਸਾਹਮਣੇ, ਖਾ ਲਓ ਹਿੱਕ ਤੇ ਗੋਲੀਆਂ। ਕਿਉਂ ਨਹੀਂ ਖਾਂਦੇ ਉੱਥੇ, ਕਿਉਂ ਨਹੀਂ ਹੁੰਦੇ ਮੂਹਰੇ? ਸਾਡੇ ਮੁੰਡੇ ਮਰਨ ਨੂੰ ਮੂਹਰੇ ਕਰਵਾਏ ਹੋਏ ਨੇ। ਪਹਿਲਾਂ ਸਾਡਾ ਲੀਡਰ ਮਰ ਗਿਆ, ਹੁਣ ਸਾਡੇ ਮੁੰਡੇ ਮਰਦੇ ਪਏ ਨੇ ਤੇ ਤੁਸੀਂ ਖੁੱਡਾਂ 'ਚ ਵੜੇ ਹੋ ਯਾਰ।
ਜਿਵੇਂ ਤੁਸੀਂ ਅਸੀਂ ਸਾਡੀ ਪਿਛਲੀ ਗੱਲਬਾਤ ਦੇ ਵਿੱਚ ਤੁਸੀਂ ਗੱਲ ਕਹੀ ਸੀ ਵੀ ਲੱਖੇ ਸਿਧਾਣੇ ਨੇ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਹੈ ਦੀਪ ਸਿੱਧੂ ਬਾਰੇ ਬਈ ਲਗਜ਼ਰੀ ਲਾਈਫ ਛੱਡ ਕੇ ਆ ਗਿਆ, ਤੇਰੇ ਕਿਹੜਾ ਡਾਂਗ ਦਿੱਤੀ ਸੀ ਕਿਸੇ ਨੇ।
ਉਹ ਵੀਡੀਓ ਹੈਗੀ ਆ।
ਹਾਂ, ਵੀਡੀਓ ਹੈਗੀ ਹੈ, ਚੱਲੀ ਵੀ ਹੈ ਉਹ, ਪਰ ਕਈਆਂ ਨੇ ਕਿਹਾ ਵੀ ਇਹ ਗੱਲ ਜਿਹੜੀ ਹੈਗੀ ਹੈ ਉਸਨੇ ਸੋਨੀਆ ਮਾਨ ਨੂੰ ਕਹੀ ਸੀ, ਦੀਪ ਸਿੱਧੂ ਨੂੰ ਨਹੀਂ ਕਹੀ।
ਜੇ ਸੋਨੀਆ ਮਾਨ ਨੂੰ ਇਹ ਗੱਲ ਕਹੀ ਸੀ ਫਿਰ ਤਾਂ ਫਿੱਟੇ ਮੂੰਹ ਆ, ਫਿਰ ਤਾਂ ਲਾਹਣਤਾਂ ਦੀ ਕੋਈ ਅੰਤ ਹੀ ਨਹੀਂ ਆ। ਫਿਰ ਤਾਂ ਯਾਰ ਤੁਸੀਂ ਐਡੇ ਨੀਚ, ਐਡੇ ਗਲੀਜ਼ ਹੋ ਗਏ ਹੋ ਕਿ ਤੁਸੀਂ ਇੱਕ ਤੀਵੀਂ ਵਾਰ ਇਹ ਗੱਲ ਕਹਿ ਰਹੇ ਹੋ ਕਿ ਤੂੰ ਲਗਜ਼ਰੀ ਲਾਈਫ ਛੱਡ ਕੇ ਆਈ ਆ ਤੇ ਤੇਰੇ ਕਿਹੜਾ ਡਾਂਗ ਦਿੱਤੀ ਸੀ। ਦੁਰ ਫਿੱਟੇ ਮੂੰਹ ਤੁਹਾਡੇ ਫਿਰ ਤਾਂ।
Lakha Sidhana ਆਖਰ ਚਲਦੇ ਕਿਸਾਨੀ ਅੰਦੋਲਨ ਦੇ ਵਿੱਚੋਂ ਕਿੱਥੇ ਗਾਇਬ ਹੋ ਗਿਆ? ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਇਹ ਸਵਾਲ ਹਰ ਪੰਜਾਬੀ ਦੇ ਜ਼ਿਹਨ ਅਤੇ ਜ਼ੁਬਾਨ ਤੇ ਹੈ। ਇਸ ਬਾਰੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਭਗਤ ਸਿੰਘ ਦੁਆਬੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਭਗਤ ਸਿੰਘ ਜੀ, ਬਹੁਤ ਸਵਾਗਤ ਹੈ।
ਧੰਨਵਾਦ ਜੀ।
ਭਗਤ ਸਿੰਘ ਜੀ, ਤੁਹਾਡੀ ਨਜ਼ਰ ਦੀਪ ਸਿੱਧੂ ਤੋਂ ਲੈ ਕੇ ਅੰਮ੍ਰਿਤਪਾਲ ਦੇ ਹੁੰਦੀ ਹੋਈ Lakha Sidhana ਤੇ ਭਾਨੇ ਸਿੱਧੂ ਤੇ ਜਾਂ ਫਿਰ ਪੰਜਾਬ ਤੇ ਹਰ ਚਲੰਤ ਮੁੱਦੇ ਤੇ ਰਹਿੰਦੀ ਹੈ, ਪਰ ਚਲਦੇ ਕਿਸਾਨੀ ਅੰਦੋਲਨ ਦੇ ਵਿੱਚੋਂ Lakha Sidhana ਗਾਇਬ ਕਿੱਥੇ ਹੋ ਗਿਆ? ਨਜ਼ਰਾਂ ਹੈ ਜਾਂ ਨਹੀਂ?
ਮੇਰੀਆਂ ਨਜ਼ਰਾਂ ਤਾਂ ਹੈਗੀਆਂ ਜੀ, ਪਰ ਗੱਲ ਇਹ ਆ ਵੀ Bhana Sidhu ਨੂੰ ਬਚਾਉਣ ਵਾਸਤੇ ਚੱਲੇ ਤਾਂ ਸੀਗੇ ਪੰਜਾਬ ਬਚਾਉਣ, ਬਚਾਉਣਾ ਪੈ ਗਿਆ ਭਾਨਾ। ਇਹ ਸੋਸ਼ਲ ਮੀਡੀਆ ਤੇ ਮੀਮ ਚੱਲਦੇ ਪਏ ਨੇ, ਚੱਲੇ ਨੇ ਵਧੀਆ। ਤੁਸੀਂ Bhana Sidhu ਤਾਂ ਬਚਾ ਲਿਆ, ਕੱਲ ਸਾਡੇ ਇੱਕ ਭਰਾ ਦੇ ਸਿਰ 'ਚ ਗੋਲੀ ਮਾਰੀ ਆ ਜਮਨਾ ਪਾਰ ਵਾਲੀ ਪੁਲਿਸ ਨੇ, ਠੀਕ ਆ, ਤੇ ਹੁਣ ਕਿੱਥੇ ਹੋ? ਬਾਨਵੇਂ ਗੂੰਗਿਆਂ ਦਾ ਸਰਦਾਰ, ਇਹ ਵੀ ਇੱਕ ਮੀਮ ਚੱਲਦਾ, ਬਾਨਵੇਂ ਗੂੰਗਿਆਂ ਦਾ ਸਰਦਾਰ। ਤੁਹਾਨੂੰ ਪਤਾ ਕੌਣ ਬਾਨਵੇਂ ਗੂੰਗੇ? ਉਹਨਾਂ ਦਾ ਸਰਦਾਰ ਵੀ ਬੋਲ ਪਿਆ ਵੀ ਸ਼ੁਭਦੀਪ ਦੇ ਗੋਲੀ ਮਾਰੀ ਆ, ਸ਼ੁਭ ਮੁੰਡੇ ਦੇ ਗੋਲੀ ਮਾਰੀ ਆ, ਤੇ ਅਸੀਂ ਇਹ ਹੋਣ ਨਹੀਂ ਦੇਵਾਂਗੇ। ਬਾਈ ਜੀ, ਤੁਹਾਡੇ ਨੱਕ ਦੇ ਥੱਲੇ ਹੀ ਹੋਇਆ, ਤੁਹਾਡੀ ਪੁਲਿਸ ਖੜੀ ਸੀ, ਤੁਹਾਡੀ ਪੁਲਿਸ ਦੇ ਸਾਹਮਣੇ ਹੋਇਆ। ਤੁਹਾਡੀ ਸਟੇਟ ਦੇ ਵਿੱਚ ਆ ਕੇ ਅਗਲੇ ਬੰਬ ਸਿੱਟ ਰਹੇ ਨੇ, ਡਰੋਨ ਨਾਲ ਹਮਲੇ ਕਰ ਰਹੇ ਨੇ ਤੁਹਾਡੀ ਸਟੇਟ ਦੇ ਅੰਦਰ, ਤੁਸੀਂ ਤਾਂ ਨਹੀਂ ਬੋਲੇ। ਤੁਹਾਡੀ ਸਟੇਟ ਦੇ ਅੰਦਰ ਆ ਕੇ ਟਰੈਕਟਰ ਭੰਨ ਗਏ, ਤੁਸੀਂ ਤਾਂ ਨਹੀਂ ਬੋਲੇ। ਹੁਣ ਇੱਕ ਮੁੰਡਾ ਸਾਡਾ ਮਰ ਗਿਆ, ਠੀਕ ਆ, ਹੁਣ ਇਹ ਲਫ਼ਜ਼ ਮੈਨੂੰ ਵਰਤਣੇ ਪੈ ਰਹੇ ਨੇ ਕਿਉਂਕਿ ਜੇ ਮੈਂ ਕਹਾਂ ਨਾ ਸ਼ਹੀਦ ਹੋ ਗਿਆ, ਉਹ ਕੁੜੱਤਣ ਮਹਿਸੂਸ ਨਹੀਂ ਹੋਣੀ। ਉਹ ਮੁੰਡਾ ਮਾਰਤਾ ਯਾਰ ਉਹਨਾਂ ਨੇ। ਤੁਸੀਂ ਤਾਂ ਜਾ ਕੇ ਇਹ ਬੋਲ ਰਹੇ ਹੋ ਕਿ ਅਸੀਂ ਹਸਪਤਾਲ ਤਿਆਰ ਕਰ ਰਹੇ ਹਾਂ, ਅਸੀਂ ਐਂਬੂਲੈਂਸਾਂ ਤਿਆਰ ਕਰ ਰਹੇ ਹਾਂ। ਇੱਕ ਪਾਸੇ ਤੁਹਾਡੀ ਸਟੇਟ ਦੀ ਪੁਲਿਸ ਪਿੱਛੇ ਰੋਕ ਲੈਂਦੀ ਹੈ ਸਾਨੂੰ, ਪੱਤਰਕਾਰਾਂ ਨੂੰ ਵੀ ਚੈੱਕ ਕਰਦੀ ਹੈ, ਡਾਂਗ ਤੱਕ ਨਹੀਂ ਜਾਣ ਦਿੰਦੇ। ਤੁਸੀਂ ਸਾਨੂੰ ਨਿਹੱਥੇ ਕਰਕੇ ਉੱਥੇ ਸਾਹਮਣੇ ਭੇਜਦੇ ਹੋ ਵੀ ਜਾਓ ਉੱਥੇ ਜਾ ਕੇ ਛਿੱਤਰ ਖਾਓ, ਤੇ ਫਿਰ ਤੁਸੀਂ ਪਿੱਛੇ ਹਸਪਤਾਲ ਤਿਆਰ ਕਰ ਰਹੇ ਹੋ। ਇਹ ਕੀ ਤਰੀਕਾ ਹੈ? ਔਰ ਇਸ ਦੇ ਵਿੱਚ ਜਿਹੜਾ ਪੰਜਾਬ ਬਚਾਉਣ ਤੁਰੇ ਸੀਗੇ, ਬਚਾਉਣਾ ਪੈ ਗਿਆ ਭਾਨਾ, ਹੁਣ ਉਹ ਕਿੱਥੇ ਨੇ? ਐਡਾ ਵੱਡਾ ਅੰਦੋਲਨ ਕਰਤਾ, ਭਾਨਾ ਬਚਾਓ, ਭਾਨਾ ਬਚਾਓ। ਭਾਨੇ ਦੀ ਜ਼ਮਾਨਤ ਜਿਹੜੀ ਹੈਗੀ ਆ, ਜ਼ਮਾਨਤ ਤੇ ਆਇਆ ਭਾਨਾ ਬਾਹਰ, ਉਹ ਕੋਰਟ ਦੀਆਂ ਜੱਜਮੈਂਟ ਨੈੱਟ ਤੇ ਪਈਆਂ, ਕੋਈ ਵੀ ਦੇਖ ਸਕਦਾ।
ਲੇਕਿਨ Lakha Sidhana ਦਾ ਕਹਿੰਦਾ ਹੈ ਵੀ ਉਹ ਤਾਂ ਸਾਰੇ ਪਰਚੇ ਰੱਦ ਹੋਏ ਨੇ।
ਰੱਦ ਹੋਏ ਨੇ ਤੇ ਫਿਰ ਉਹ ਅਗਲੀ ਡੇਟ ਵੀ ਆ ਗਈ ਆ ਪਰਚੇ ਦੀ। ਮੈਨੂੰ ਐਗਜ਼ੈਕਟ ਡੇਟ ਤਾਂ ਨਹੀਂ ਪਤਾ, ਪਰ ਜਿਹੜਾ ਉਹ ਐਫ ਆਈ ਆਰ ਨੰਬਰ ਆ, ਉਹ ਐਫ ਆਈ ਆਰ ਨੰਬਰ ਜਦੋਂ ਤੁਸੀਂ ਪਾਉਂਦੇ ਹੋ ਐਪ ਦੇ ਵਿੱਚ, ਜਿੱਥੋਂ ਦੀ ਤੁਸੀਂ ਆਪਣੇ ਡੇਟ ਦੇਖਦੇ ਹੋ, ਤਰੀਕਾ ਦੇਖਦੇ ਹੋ, ਉੱਥੇ ਤਾਂ ਅਗਲੀ ਡੇਟ ਪਈ ਹੋਈ ਆ। ਪਰਚੇ ਰੱਦ ਦੀ ਡੇਟ ਕਿੱਦਾਂ ਪੈਂਦੀ ਹੈ ਤੇ ਜ਼ਮਾਨਤ ਦਾ ਪੰਜਾਹ ਹਜ਼ਾਰ ਬੌਂਡ ਉਹ ਕਿੱਦਾਂ? ਪਰ ਹੁਣ ਸਵਾਲ ਇਹ ਆ ਵੀ ਤੁਸੀਂ ਤਾਂ ਪੰਜਾਬ ਦੇ ਖੈਰ ਖਵਾਓ, ਤੁਸੀਂ ਕਿੱਧਰ ਵੜ ਗਏ, ਕਿਹੜੀਆਂ ਖੁੱਡਾਂ 'ਚ ਵੜ ਗਏ? ਇੱਧਰ ਗੋਲੇ ਸਿੱਟੇ ਜਾ ਰਹੇ ਨੇ, ਬੰਬ ਸਿੱਟੇ ਜਾ ਰਹੇ ਨੇ, ਤੁਸੀਂ ਕਿੱਥੇ ਵੜ ਗਏ ਹੋ? ਇਹ ਬੜੀ ਹੈਰਾਨ ਕਰਨ ਵਾਲੀ ਗੱਲ ਆ। ਤੇ
ਤੁਹਾਡੀ ਤੁਹਾਡੀ ਨਜ਼ਰ 'ਚ ਹੈਗਾ ਲੱਖਾ ਕਿੱਥੇ ਗਿਆ?
ਮੈਂ ਤਾਂ ਮੈਂ ਮੇਰੀ ਨਜ਼ਰ ਤਾਂ ਛੱਡੋ, ਜਿਹੜਾ ਗੋਦੀ ਮੀਡੀਆ, ਇੱਕ ਤਾਂ ਗੋਦੀ ਮੀਡੀਆ ਆਪਾਂ ਪਰਲੇ ਪਾਸੇ ਦੇਖਿਆ ਸੀ, ਪੰਜਾਬ ਦੇ ਵਿੱਚ ਵੀ ਇੱਕ ਗੋਦੀ ਮੀਡੀਆ ਜਿਹੜਾ ਵੱਖ-ਵੱਖ ਲੀਡਰਾਂ ਦੀ ਗੋਦੀ 'ਚ ਬੈਠਦਾ ਤੇ ਗੋਦੀ 'ਚ ਹੀ ਖੇਡਦਾ ਆ। ਹੁਣ ਉਹ ਗੋਦੀ ਮੀਡੀਆ ਮਰ ਗਿਆ, ਉਹ ਗੋਦੀ ਮੀਡੀਆ ਪੁੱਛਦਾ ਨਹੀਂ ਵੀ ਕਿੱਥੇ ਵੜੇ ਹੋ ਬਾਈ ਤੁਸੀਂ। ਤੁਸੀਂ ਮੁੰਡਿਆਂ ਨੂੰ ਲੀਡ ਕਰਨਾ ਸੀ। deep sidhu ਜਦੋਂ ਕਿਸਾਨੀ ਅੰਦੋਲਨ ਦਾ ਲੀਡ ਕਰ ਰਿਹਾ ਸੀ ਨਾ, ਉਸ ਟਾਈਮ deep sidhu ਨੂੰ ਬਹੁਤ ਕੁਝ ਭੰਡਿਆ, ਭਾਨੇ ਨੇ ਬਹੁਤ ਭੰਡਿਆ, ਠੀਕ ਆ, ਇਹਨਾਂ ਨੇ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ, ਇਹਨਾਂ ਨੇ ਬਹੁਤ ਕੁਝ ਕਿਹਾ, ਤੂੰ ਲਗਜ਼ਰੀ ਲਾਈਫ ਛੱਡ ਕੇ ਆ ਗਿਆ, ਤੇਰੇ ਕਿੰਨਾ ਡਾਂਗ ਦਿੱਤੀ ਸੀ, ਫਲਾਣਾ ਢਮਕਾਣਾ, ਕਿੰਨਾ ਗੰਦ ਆਪਾਂ ਸੁਣ ਚੁੱਕੇ ਆ। ਜਦੋਂ ਦੀਪ ਲੀਡ ਕਰ ਰਿਹਾ ਸੀ ਉਦੋਂ ਤਾਂ ਤੁਸੀਂ ਇਹ ਗੱਲਾਂ ਕਰ ਰਹੇ ਸੀ, ਹੁਣ ਦੀਪ ਹੈ ਨਹੀਂਗਾ, ਹੁਣ ਕਰ ਲਓ ਲੀਡ, ਹੁਣ ਕਰ ਲਓ ਆਪਣਾ ਪ੍ਰਧਾਨਗੀ ਦਾ ਚਾਅ ਪੂਰਾ।
ਪਰ ਹੁਣ ਤਾਂ ਗਾਇਬ ਹੋ ਗਏ।
ਹੁਣ ਕਰੋ ਨਾ ਹੁਣ ਪ੍ਰਧਾਨਗੀ ਦਾ ਚਾਅ ਚੂਰ ਪੂਰਾ, ਭੰਨ ਲਓ ਜਾ ਕੇ ਬੈਰੀਕੇਡ ਭੰਨੋ, ਕਿਉਂ ਨਹੀਂ ਭੰਨਦੇ, ਕਿਉਂ ਨਹੀਂ ਖੜਦੇ ਉੱਥੇ ਅੱਗੇ ਜਾ ਕੇ? ਦੀਪ ਸਾਡਾ ਭਰਾ ਉਸ ਟਾਈਮ ਕੱਲਾ, ਚਾਰ ਜਾਣੇ ਪੰਜ ਜਾਣੇ ਉਹਦੇ ਨਾਲ ਹੁੰਦੇ ਸੀ, ਬੈਰੀਕੇਡ ਬਾਅਦ ਚ ਟੁੱਟਦਾ ਸੀ, ਉਹ ਪਰਲੇ ਪਾਸੇ ਪਹਿਲਾਂ ਹੋ ਜਾਂਦਾ ਸੀ। ਤੇ ਉਹ ਉਹਨੂੰ ਦੇਖ ਕੇ ਮੁੰਡਿਆਂ ਨੂੰ ਐਸਾ ਜੋਸ਼ ਆਉਂਦਾ ਸੀ ਵੀ ਸਾਡਾ ਸ਼ੇਰ ਉਹ ਜਾਂਦਾ ਬੂਕਦਾ ਹੋਇਆ ਬੈਰੀਕੇਡ ਦੇ ਪਰਲੇ ਪਾਸੇ ਨੂੰ, ਠੀਕ ਆ, ਉਹ ਬੈਰੀਕੇਡਾਂ ਦੇ ਵਿੱਚੋਂ ਦੀ ਐਂ ਲੰਘ ਜਾਂਦਾ ਹੁੰਦਾ ਸੀ।
ਤੇ ਸਾਡੇ ਨੌਜਵਾਨ ਉਹਦੇ ਪਿੱਛੇ ਪਿੱਛੇ ਸੀ। ਕਿਉਂ? ਨੌਜਵਾਨਾਂ ਨੇ ਲੀਡਰ ਨੂੰ ਦੇਖਣਾ ਕਿ ਯਾਰ ਸਾਡਾ ਲੀਡਰ ਉਹ ਪਹੁੰਚ ਗਿਆ। ਜਦੋਂ ਤੁਹਾਡਾ ਲੀਡਰ ਤੁਹਾਨੂੰ ਪਰਲੇ ਪਾਸੇ ਦਿਖਦਾ ਨਾ, ਤਾਂ ਤੁਸੀਂ ਫਿਰ ਤੁਸੀਂ ਨਹੀਂ ਪਰਵਾਹ ਮਾਰਦੇ। ਸਾਡੇ ਮੁੰਡੇ ਉੱਥੇ ਜੁੱਤੀਆਂ ਖਾ ਰਹੇ ਨੇ ਯਾਰ, ਉਹ ਡਾਂਗਾ ਮਾਰ ਰਹੇ ਨੇ ਸਾਡੇ ਮੁੰਡਿਆਂ ਦੇ, ਗੋਲੀਆਂ ਮਾਰ ਰਹੇ ਨੇ, ਕਿਉਂ ਨਹੀਂ ਕਰਦੇ ਲੀਡ?
ਮਤਲਬ ਤੁਸੀਂ ਲੱਖੇ ਸਿਧਾਣੇ ਨੂੰ ਲੱਖੇ ਸਿਧਾਣੇ ਨੂੰ ਲੀਡਰ ਲੱਖੇ ਸਿਧਾਣੇ ਨੂੰ ਲੀਡਰ ਮੰਨ ਰਹੇ ਹੋ ਤੁਸੀਂ?
ਯਾਰ ਗੱਲ ਇਹ ਨਹੀਂ ਹੈ, ਲੀਡਰ ਬਣਨ ਦੀ ਕੋਸ਼ਿਸ਼ ਤਾਂ ਹੈ ਨਾ, ਇਹਨਾਂ ਨੇ ਕੀਤੀ ਨਾ। ਦੀਪ ਸਿੱਧੂ ਨੂੰ ਮਸਤੂਆਣਾ ਮੀਟਿੰਗ ਦੇ ਵਿੱਚ ਕੀ ਕੁਛ ਨਹੀਂ ਬੋਲਿਆ। ਤੁਹਾਨੂੰ ਜੇ ਤੁਹਾਡੇ ਤੱਕ ਮੇਰੀ ਇੰਟਰਵਿਊ ਪਹੁੰਚ ਗਈ ਹੋਵੇ ਜਿਹੜੀ ਮੈਂ ਮੱਖੂ ਦੇ ਨਾਲ ਕਰਕੇ ਆਇਆ, ਠੀਕ ਆ।
ਜੀ ਬਿਲਕੁਲ।
ਮੱਖੂ ਚਲੋ ਮੇਰਾ ਖੈਰ ਮੱਖੂ ਵਿਰੋਧੀ ਆ, ਪਰ ਮੈਂ ਕਹਿੰਦਾ ਉਹਦੀ ਪਿੱਠ ਸੁਣਦੀ ਆ, ਘੱਟੋ ਘੱਟ ਉਹਨੇ ਸੱਚ ਬੋਲਿਆ ਮੇਰੀ ਇੰਟਰਵਿਊ ਤੇ, ਮੇਰੇ ਕੈਮਰਾ ਤੇ ਸੱਚ ਬੋਲ ਗਿਆ, ਠੀਕ ਆ। ਉਹ ਦੱਸ ਗਿਆ ਕਿ ਮਸਤੂਆਣਾ ਮੀਟਿੰਗ ਦੇ ਅੰਦਰ ਕੀ ਕੁਛ ਨਹੀਂ ਕੀਤਾ ਗਿਆ ਦੀਪ ਸਿੱਧੂ ਨੂੰ ਥੱਲੇ ਡੇਗਣ ਵਾਸਤੇ। ਇਹ ਉਹੀ ਟੀਮ ਆ ਸਾਰੀ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਗੱਦਾਰ ਘੋਸ਼ਿਤ ਕੀਤਾ। ਹੁਣ ਤਾਂ ਹੈ ਨਹੀਂ ਨਾ ਦੀਪ, ਹੁਣ ਹੋ ਜੋ ਲੀਡਰ ਸਾਹਮਣੇ, ਖਾ ਲਓ ਹਿੱਕ ਤੇ ਗੋਲੀਆਂ। ਕਿਉਂ ਨਹੀਂ ਖਾਂਦੇ ਉੱਥੇ, ਕਿਉਂ ਨਹੀਂ ਹੁੰਦੇ ਮੂਹਰੇ? ਸਾਡੇ ਮੁੰਡੇ ਮਰਨ ਨੂੰ ਮੂਹਰੇ ਕਰਵਾਏ ਹੋਏ ਨੇ। ਪਹਿਲਾਂ ਸਾਡਾ ਲੀਡਰ ਮਰ ਗਿਆ, ਹੁਣ ਸਾਡੇ ਮੁੰਡੇ ਮਰਦੇ ਪਏ ਨੇ, ਤੇ ਤੁਸੀਂ ਖੁੱਡਾਂ 'ਚ ਵੜੇ ਹੋ ਯਾਰ।
ਅੱਛਾ, ਮੈਂ ਬਾਕੀ ਸਵਾਲ ਬਾਅਦ 'ਚ ਕਰਾਂਗਾ। ਗਾਇਬ ਕਿੱਥੇ ਨੇ, ਗਾਇਬ ਹੋਣਾ ਕਿਉਂ ਪਿਆ, ਇਹ ਵੀ ਬੜਾ ਸਵਾਲ ਹੈ ਨਾ, ਕਿਉਂ ਹੋਇਆ?
ਗਾਇਬ ਉਹਦੀ
ਇੱਕ ਇੱਕ ਤਸਵੀਰ ਵੀਡੀਓ ਸਾਹਮਣੇ ਆਈ ਸੀ ਜਿਹਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਹੁਣ ਜਿਹੜਾ ਲੱਗਿਆ ਹੋਇਆ ਹੈ, ਉੱਥੇ ਕੁਝ ਨੌਜਵਾਨ ਜਿਹੜੇ ਨੇ ਕਿਸਾਨੀ ਅੰਦੋਲਨ ਦੇ ਵਿੱਚ ਮੌਜੂਦ ਨੇ, ਉਹ ਖੈਬੜ ਗਏ ਸੀ ਲੱਖੇ ਸਿਧਾਣੇ ਦੇ ਨਾਲ।
ਮੈਂ ਦੱਸਦਾ ਮੈਂ ਦੱਸਦਾ ਕੁਛ ਨੌਜਵਾਨ ਕੁਛ ਨੌਜਵਾਨਾਂ ਨੇ ਸਵਾਲ ਪੁੱਛੇ, ਠੀਕ ਆ, ਸਵਾਲ ਪੁੱਛੇ।
ਹੋਇਆ ਕੀ ਸੀ?
ਹੋਇਆ ਕਿ ਸਾਨੂੰ ਉੱਥੇ ਪੋਕ ਲਾਈਨਾਂ ਚਾਹੀਦੀਆਂ ਬਾਰਡਰ ਤੇ, ਪੋਕ ਲਾਈਨ ਮਸ਼ੀਨ ਚਾਹੀਦੀਆਂ, ਕਿਉਂਕਿ ਬਾਰਡਰ ਬਹੁਤ ਜ਼ਿਆਦਾ ਮਜ਼ਬੂਤ ਨੇ, ਭੰਨਣੇ ਨੇ ਤੇ ਪੋਕ ਲਾਈਨਾਂ ਚਾਹੀਦੀਆਂ ਨੇ। ਪੋਕ ਲਾਈਨਾਂ ਆ ਵੀ ਗਈਆਂ। ਉਹ ਰਾਹ 'ਚ ਜੋ ਪੰਜਾਬ ਪੁਲਿਸ ਦੀ ਤੇ ਪੰਜਾਬ ਦੇ ਸੀਐਮ ਦੀ ਦੋਗਲੀ ਨੀਤੀ ਆ, ਇੱਕ ਪਾਸੇ ਤਾਂ ਕਹਿੰਦੇ ਆ ਕਿ ਅਸੀਂ ਜੀ ਮੁੰਡੇ ਨਹੀਂ ਮਰਨ ਦੇਵਾਂਗੇ, ਦੂਜੇ ਪਾਸੇ ਤੁਸੀਂ ਰਾਹ 'ਚ ਮਸ਼ੀਨਾਂ ਡੱਕਦੇ ਹੋ ਸਾਡੀਆਂ। ਜੇ ਅਸੀਂ ਬਾਰਡਰ ਤੋੜ, ਤੁਸੀਂ ਸਾਨੂੰ ਸਾਥ ਤਾਂ ਨਹੀਂ ਦੇ ਰਹੇ ਹੋ। ਜੇ ਮੁੰਡੇ ਸਾਡੇ ਬਾਰਡਰ ਤੋੜਨ ਨੂੰ ਆਪਣੀਆਂ ਮਸ਼ੀਨਾਂ ਆਪਣੇ ਘਰੋਂ ਤੋਂ ਲੈ ਕੇ ਆ ਰਹੇ ਨੇ, ਅੱਧੇ ਅੱਧੇ ਕਰੋੜ ਦੀਆਂ ਮਸ਼ੀਨਾਂ ਨੇ ਉਹ, ਸੱਠ ਸੱਠ ਸੱਤਰ ਸੱਤਰ ਲੱਖ ਦੀਆਂ, ਮੁੰਡੇ ਫਿਰ ਵੀ ਦਾਅ ਤੇ ਲਾ ਰਹੇ ਨੇ ਉਹ ਮਸ਼ੀਨਾਂ। ਰਾਹ 'ਚ ਡੱਕ ਲਈ ਪੁਲਿਸ ਨੇ, ਪੁਲਿਸ ਡੱਕ ਕੇ ਮਸ਼ੀਨ ਲੈ ਗਈ ਤੇ ਉਹ ਮਸ਼ੀਨ ਛੁਡਾਉਣ ਵਾਸਤੇ ਮੁੰਡਿਆਂ ਨੇ ਥਾਣੇ ਦੇ ਮੂਹਰੇ ਧਰਨਾ ਲਾਤਾ। ਉਸ ਧਰਨੇ ਦੇ ਵਿੱਚ ਪਹੁੰਚਦਾ Lakha Sidhana, ਉੱਥੇ ਵੀਡੀਓ ਪੈਂਦੀ ਆ ਜਾਂ ਜੋ ਵੀ ਹੁੰਦਾ, ਉਹ ਵੀਡੀਓਜ਼ ਆਪਣੇ ਕੋਲ ਆਈਆਂ ਨੇ। ਉਹ ਵੀਡੀਓ ਤੋਂ ਬਾਅਦ ਜਦੋਂ ਇਹ ਉੱਥੋਂ ਦੀ ਜਾਣ ਲੱਗਦਾ, ਉਹ ਬਹਿਸ ਜਿਹੜੀ ਹੁੰਦੀ ਆ, ਮੁੰਡੇ ਕਹਿੰਦੇ ਯਾਰ ਤੂੰ ਵੀਡੀਓ ਪਾ ਕੇ ਕਿੱਧਰ ਨੂੰ ਨਿਕਲ ਚੱਲਿਆ, ਇੱਥੇ ਬੈਠ ਸਾਡੇ ਨਾਲ, ਧਰਨਾ ਲਾ ਇੱਥੇ। ਤੇ ਉਹ ਇਹ ਕਹਿੰਦਾ ਵੀ ਮੈਂ ਇੱਥੇ ਕਿੱਥੇ ਰਹੂੰਗਾ, ਇੱਥੇ ਕਿੱਥੇ ਬੈਠਾਂਗੇ। ਇਸ ਤਰੀਕੇ ਨਾਲ ਲੱਖੇ ਸਿਧਾਣੇ ਦੀ ਉਹਨਾਂ ਦੇ ਨਾਲ ਇੱਕ ਬਹਿਸ ਦੀ ਵੀਡੀਓ ਹੈਗੀ ਆ। ਉਸ ਤੋਂ ਬਾਅਦ ਉਸੇ ਵੀਡੀਓ ਦੇ ਵਿੱਚ ਕੰਟੀਨਿਊ ਅੱਗੇ ਚੱਲ ਕੇ ਗੋਲੀਆਂ ਚੱਲਦੀਆਂ ਨੇ। ਉਹ ਮੁੰਡੇ ਬਹਿਸ ਦਾ ਬਹਿਸ ਵੱਧ ਜਾਂਦੀ ਹੈ, ਬਹਿਸ ਤਿੱਖੀ ਹੋ ਜਾਂਦੀ ਆ, ਤੇ ਉਸ ਤੋਂ ਬਾਅਦ ਠਾ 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 ਠਾ, ਮੇਰੇ ਖਿਆਲ ਨਾਲ ਜਿਹੜੀਆਂ ਅਲੱਗ-ਅਲੱਗ ਵੀਡੀਓਜ਼ ਆ ਉਹ 'ਚ ਅੱਠ ਤੋਂ ਦਸ ਗੋਲੀਆਂ ਸੁਣਨ ਨੂੰ ਮਿਲਦੀਆਂ। ਕੋਈ ਕਹਿੰਦਾ ਉੱਥੇ ਪਟਾਕੇ ਚੱਲ ਰਹੇ ਸੀ, ਵੀ ਉਹਦੇ ਕਿਤੇ ਕਿਤੇ ਬੁੜੇ ਦਾ ਵਿਆਹ ਧਰਿਆ ਸੀ ਜਿਹੜਾ ਉੱਥੇ ਪਟਾਕੇ ਚੱਲਦੇ ਸੀ ਅੱਧੀ ਰਾਤ ਨੂੰ, ਉੱਥੇ ਧਰਨਾ ਲਾਈ ਬੈਠੇ ਸੀ ਮੁੰਡੇ। ਤੇ ਕੋਈ ਕਹਿੰਦਾ ਜੀ ਉਹ ਲੱਖੇ ਸਿਧਾਣੇ ਤੇ ਗੋਲੀਆਂ ਮਾਰਤੀਆਂ। ਜੇ ਲੱਖੇ ਸਿਧਾਣੇ ਤੇ ਗੋਲੀਆਂ ਮਾਰੀਆਂ ਤੇ ਫਿਰ ਲੱਖੇ ਸਿਧਾਣੇ ਨੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਾਇਆ, ਐਫ ਆਈ ਆਰ ਕਿਉਂ ਨਹੀਂ ਕਰਾਈ?
ਨਹੀਂ, ਸਾਹਮਣੇ ਆ ਜਾਂਦਾ ਨਾ, ਦਿਖਾ ਦਿੰਦਾ ਤੇ ਮੇਰੇ ਸੱਟ ਲੱਗੀ ਹੈ।
ਉਸੇ ਵੀਡੀਓ ਦੇ ਵਿੱਚ, ਚੱਲਦੀ ਵੀਡੀਓ ਦੇ ਵਿੱਚ ਮੁੰਡੇ ਕਹਿ ਰਹੇ ਨੇ ਇਹ ਲੱਖੇ ਸਿਧਾਣੇ ਦੇ ਬੰਦੇ ਨੇ ਜਿਹੜੇ ਗੋਲੀਆਂ ਚਲਾ ਰਹੇ ਨੇ, ਲੱਖੇ ਸਿਧਾਣੇ ਦੇ ਬਾਡੀਗਾਰਡ ਨੇ। ਉੱਥੇ ਮੌਕਾ ਏ ਵਾਰਦਾਤ ਤੇ ਖੜੇ ਮੁੰਡੇ ਕਹਿ ਰਹੇ ਨੇ ਪੰਜਾਬ ਦਾ ਪ੍ਰਸ਼ਾਸਨ ਮਰਿਆ ਹੋਇਆ, ਇਹ ਇਹ ਆਪ ਜੇ ਇਹਦੇ ਤੇ ਗੋਲੀਆਂ ਚੱਲੀਆਂ, ਇਹਨੇ ਕਿਉਂ ਨਹੀਂ ਰਿਪੋਰਟ ਕਰਾਈ? ਉਹ ਮੁੰਡੇ ਗਾਇਬ ਹੋ ਚੁੱਕੇ ਨੇ, ਉਹ ਮੁੰਡੇ ਨਹੀਂ ਪਤਾ ਕਿੱਥੇ ਹੈਗੇ ਨੇ। ਉਹ ਸਾਰੀ ਵੀਡੀਓ ਤੇ ਲੀਪਾ ਪੋਤੀ ਚੱਲ ਰਹੀ ਆ, ਉਹਨੂੰ ਦੱਬਣ ਦੀ ਪੂਰੀ ਪੂਰੀ ਕੋਸ਼ਿਸ਼ ਆ। ਮੀਡੀਆ, ਪੰਜਾਬ ਦਾ ਮੀਡੀਆ ਜਿਹੜਾ ਆਪਣੇ ਆਪ ਨੂੰ ਆਜ਼ਾਦ ਖਿਆਲ ਮੀਡੀਆ, ਆਪਣੇ ਆਪ ਨੂੰ ਕ੍ਰਾਂਤੀਕਾਰੀ ਮੀਡੀਆ, ਲੱਲਾ ਭੱਬਾ ਮੀਡੀਆ, ਮਰ ਗਏ ਨੇ ਇਹ ਸਾਰੇ। ਕਿਸਾਨੀ ਅੰਦੋਲਨ, ਚੱਲਦੇ ਅੰਦੋਲਨ ਦੇ ਵਿੱਚ ਮੁੰਡਿਆਂ ਤੇ ਗੋਲੀਆਂ ਚੱਲੀਆਂ, ਚਾਹੇ Lakha Sidhana ਤੇ ਚੱਲੀਆਂ, ਚਾਹੇ ਦੂਜੇ ਮੁੰਡਿਆਂ ਤੇ ਚੱਲੀਆਂ, ਜਿਹਦੇ ਤੇ ਵੀ ਚੱਲੀਆਂ, ਪਰ ਉਹ ਕਿਸਾਨੀ ਦੇ ਨਾਲ ਜੁੜੇ ਲੋਕ ਨੇ। ਮੈਂ ਕਹਿੰਦਾ ਜੇ Lakha Sidhana ਤੇ ਵੀ ਗੋਲੀਆਂ ਚੱਲੀਆਂ ਨਾ, ਤੇ ਦੁਰ ਫਿੱਟੇ ਮੂੰਹ ਆ, ਉਹ ਮੁੰਡਿਆਂ ਦੇ ਛਿੱਤਰ ਪੈਣੇ ਚਾਹੀਦੇ ਨੇ। ਪਰ ਜੇ Lakha Sidhana ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਾਂ ਉਹਦੇ ਬਾਡੀਗਾਰਡ ਵੱਲੋਂ ਗੋਲੀਆਂ ਚਲਾਈਆਂ, ਫਿਰ ਛਿੱਤਰ ਨਹੀਂ ਪੈਣੇ ਚਾਹੀਦੇ।
ਜਿਹੜੇ ਮੈਂ ਕਹਾਂਗਾ ਕੁਝ ਮਤਲਬ ਤਕਰੀਬਨ ਦੇਖਦੇ ਹਾਂ ਅਸੀਂ ਲੱਖੇ ਸਿਧਾਣੇ ਦੀ ਹਰ ਮੂਵਮੈਂਟ ਤੇ ਸੋਸ਼ਲ ਮੀਡੀਆ ਦੇ ਜਿਹੜੇ ਚੈਨਲਸ ਨੇ, ਕੁਝ ਚੈਨਲਸ ਨੇ, ਉਹਨਾਂ ਦੀ ਨਜ਼ਰ ਹੁੰਦੀ ਹੈ, ਪਰ ਇਹ ਇਨਸੀਡੈਂਟ ਉਹਨਾਂ ਦੀ ਨਜ਼ਰ ਵਿੱਚ ਨਹੀਂ ਆਇਆ।
ਕਮਾਲ ਦੀ ਗੱਲ ਆ ਨਾ, ਐਡਾ ਵੱਡਾ ਇਨਸੀਡੈਂਟ ਆ, ਗੋਲੀਆਂ ਚੱਲ ਗਈਆਂ ਪੰਜਾਬ ਦੀ ਧਰਤੀ ਤੇ। ਇੱਕ ਗੋਲੀ ਚੱਲ ਜੇ ਤਾਂ ਹਾਹਾਕਾਰ ਮਚੀ ਹੁੰਦੀ ਹੈ, ਅੱਠ ਤੋਂ ਦਸ ਗੋਲੀਆਂ ਰਾਉਂਡ ਫਾਇਰ ਹੋਏ ਨੇ, ਕਿਸਾਨ ਅੰਦੋਲਨ ਦੇ ਵਿੱਚ।
ਉਹ ਵੀ ਕਿਸਾਨ ਅੰਦੋਲਨ ਦੇ ਵਿੱਚ, ਉਹ ਉਹ ਵੀ ਉਹਨਾਂ ਲੋਕਾਂ ਵੱਲੋਂ ਜਿਹੜੇ ਉਹਦਾ ਹਿੱਸਾ ਬਣਨ ਆਏ ਹੋਏ ਨੇ।
ਹਾਂ, ਤੇ ਇਹ ਜਿੰਨੀ ਕ੍ਰਾਂਤੀਕਾਰੀ ਮੀਡੀਆ ਇੱਕ ਮਰ ਗਈ, ਇਹ ਕ੍ਰਾਂਤੀਕਾਰੀ ਮੀਡੀਆ ਕੀ ਇਹਨਾਂ ਨੂੰ ਸੱਪ ਲੜ ਗਿਆ ਇਹਨਾਂ ਦੀ ਜੀਭ ਤੇ? ਕਿਹੜੀਆਂ ਖੁੱਡਾਂ 'ਚ ਵੜੇ ਨੇ? ਉਦੋਂ ਤੁਸੀਂ ਸੱਚ ਸੱਚ ਕੂਕਦੇ ਹੋ, ਹੁਣ ਹੁਣ ਕੱਢੋ ਇਹਦਾ ਸੱਚ। ਕਿੱਥੇ ਵੜੇ ਹੋ, ਕਿਹੜੀਆਂ ਖੁੱਡਾਂ 'ਚ ਵੜੇ ਹੋ? ਤੁਸੀਂ ਤਾਂ ਲਿਪਾ ਪੋਤੀ ਕਰ ਰਹੇ ਹੋ ਇਸ ਚੀਜ਼ ਦੀ, ਲਿਪਾ ਪੋਤੀ। ਜੇ ਉੱਥੇ ਆਪਣੇ ਮੁੰਡੇ ਮਰ ਜਾਂਦੇ, ਮੈਂ ਇਹ ਨਹੀਂ ਕਹਿੰਦਾ ਕਿ Lakha Sidhana ਗਲਤ ਆ ਜਾਂ ਆਪਣੇ ਮੁੰਡੇ ਗਲਤ ਆ, ਜੇ Lakha Sidhana ਦੀ ਸਾਈਡ ਤੋਂ ਮੁੰਡੇ ਮਰਦੇ ਤਾਂ ਵੀ ਪੰਜਾਬ ਦਾ ਨੁਕਸਾਨ ਸੀ। ਜੇ ਜਿਹੜੇ ਵਿਰੋਧੀ ਮੁੰਡੇ ਉੱਥੇ ਸਵਾਲ ਜਵਾਬ ਕਰ ਰਹੇ ਸੀ, ਜੇ ਉਹ ਮੁੰਡੇ ਉੱਥੇ ਮਰ ਜਾਂਦੇ ਫੇਰ ਕਿਹਦਾ ਨੁਕਸਾਨ ਸੀ? ਸਾਡੇ ਹੀ ਪੰਜਾਬੀਆਂ ਦਾ ਨੁਕਸਾਨ ਸੀਗਾ।
ਪਰ ਸਵਾਲ ਇਹ ਹੈ ਨਾ ਵੀ, ਹਾਂ, ਸਵਾਲ ਇਹ ਹੈ ਵੀ ਆਪਸ ਦੇ ਵਿੱਚ ਗੋਲੀਆਂ ਚੱਲਣ ਦਾ ਮਤਲਬ ਕੀ ਹੈ, ਤੇ ਇਹ ਗੱਲ ਬਾਹਰ ਵੀ ਨਹੀਂ ਦੱਸੋ।
ਗੋਲੀਆਂ ਚੱਲੀਆਂ ਕਿਉਂ ਉੱਥੇ? ਦੇਖੋ, ਉਹ ਮੁੰਡੇ ਤਾਂ ਸਵਾਲ ਪੁੱਛ ਰਹੇ ਸੀਗੇ, ਠੀਕ ਆ, ਸਵਾਲ ਪੁੱਛ ਰਹੇ ਸੀ ਵੀ ਤੂੰ ਸਾਡਾ ਲੀਡਰ ਹੈ, ਤੂੰ ਆਇਆ ਹੈ ਤੇ ਤੂੰ ਬੈਠ ਸਾਡੇ ਨਾਲ, ਤੂੰ ਜਾ ਕਿੱਧਰ ਨੂੰ ਰਿਹਾ?
ਹਾਂ, ਨਾਲੇ ਇਹ ਤਾਂ ਨਾਲੇ ਇਹ ਤਾਂ ਆਪ ਕਹਿੰਦੇ ਨੇ ਨਾ ਸਵਾਲ ਪੁੱਛੋ,
ਹਾਂ, ਸਵਾਲ ਪੁੱਛੋ। ਤੇ ਉਹ ਸਵਾਲ ਪੁੱਛ ਰਹੇ ਨੇ ਉਹ ਮੁੰਡੇ। ਦੇਖੋ, ਜਿਹਨੇ ਸਵਾਲ ਪੁੱਛਣਾ ਹੁੰਦਾ ਗੋਲੀਆਂ ਨਹੀਂ ਮਾਰਦਾ ਹੁੰਦਾ, ਠੀਕ ਆ। ਉਹ ਮੁੰਡੇ ਸਵਾਲ ਜਵਾਬ ਕਰ ਰਹੇ ਨੇ, ਉਹ ਸਵਾਲ ਜਵਾਬ ਤਿੱਖੇ ਹੋ ਜਾਂਦੇ ਨੇ, ਬਹਿਸ ਵੱਧ ਜਾਂਦੀ ਆ, ਫਿਰ ਉੱਥੇ ਕਿਤੇ ਥੋੜ੍ਹੀ ਖੈਬੜਬਾਜ਼ੀ ਹੁੰਦੀ ਆ, ਉਸ ਤੋਂ ਬਾਅਦ ਉਸੇ ਵੀਡੀਓ 'ਚ ਗੋਲੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ। ਇਹ ਕਲੀਅਰ ਤਾਂ ਨਹੀਂ ਹੈ ਕਿ ਗੋਲੀਆਂ ਚਲਾ ਕੌਣ ਰਿਹਾ, ਕਿਉਂਕਿ ਗੋਲੀਆਂ ਚਲਾਉਣ ਵਾਲੇ ਦਾ ਹੱਥ ਨਹੀਂ ਸਾਹਮਣੇ ਆਇਆ, ਪਰ ਉੱਥੇ ਗੋਲੀਆਂ ਚੱਲਦੀਆਂ ਇਹ ਕਲੀਅਰ ਆ।
ਪਰ ਆਵਾਜ਼ ਉੱਥੇ, ਹਾਂ, ਉੱਥੇ ਨਾਲੇ ਬੋਲਿਆ ਵੀ ਕਿਸੇ ਨੇ ਵਿੱਚੋਂ।
ਤੇ ਕੋਈ ਐਡਾ ਬੇਵਕੂਫ ਨਹੀਂ ਹੈਗਾ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਨੇ ਨਾ ਅਲੱਗ-ਅਲੱਗ ਕਿ ਉੱਥੇ ਪਟਾਕੇ ਚੱਲ ਰਹੇ ਸੀ। ਐਡਾ ਜਵਾਕ ਕੋਈ ਨਹੀਂ ਆ ਇੱਥੇ, ਸਾਰੇ ਸਿਰੇ ਦੇ ਸ਼ਿਕਾਰੀ ਨੇ, ਸਾਰਿਆਂ ਨੂੰ ਪਤਾ ਕਿ ਪਟਾਕੇ ਕੀ ਹੁੰਦੇ ਨੇ। ਇਹ ਤੁਸੀਂ ਜਾ ਕੇ ਨਾ ਪਰਲੇ ਪਾਸੇ ਗੰਗਾ ਪਾਰ ਜਮਨਾ ਪਾਰ ਉਧਰ ਲੋਕਾਂ ਨੂੰ ਦੱਸੋ, ਉਹ ਵੀ ਹਾਲੇ ਕੱਟੇ ਕੁੱਟੇ ਚਲਾਉਣ ਦੇ ਉਹ ਵੀ ਆਦੀ ਨੇ, ਉਹਨਾਂ ਨੂੰ ਵੀ ਪਤਾ ਕਿ ਪਟਾਕੇ ਕੀ ਹੁੰਦੇ ਨੇ ਤੇ ਪਟਾ ਉਹ ਗੋਲੀਆਂ ਕੀ ਹੁੰਦੀਆਂ ਨੇ, ਰੌਂਦ ਕਿੱਦਾਂ। ਇਹ ਬੇਵਕੂਫ ਬਣਾ ਰਹੇ ਨੇ, ਠੀਕ ਆ। ਗੱਲ ਇਹ ਆ ਵੀ ਉਸ ਗੱਲਬਾਤ ਦੇ ਵਿੱਚ ਗੋਲੀਆਂ ਚੱਲਦੀਆਂ, ਪ੍ਰਸ਼ਾਸਨ ਵੀ ਸੋ ਗਿਆ। ਜੇ ਉੱਥੇ ਨੁਕਸਾਨ ਹੁੰਦਾ, ਕਿੱਡਾ ਵੱਡਾ ਨੁਕਸਾਨ ਸੀਗਾ ਇਹ ਕਿਸਾਨੀ ਅੰਦੋਲਨ ਦਾ।
ਅੱਛਾ, ਤੁਸੀਂ ਅਸੀਂ ਸਾਡੀ ਪਿਛਲੀ ਗੱਲਬਾਤ ਦੇ ਵਿੱਚ ਤੁਸੀਂ ਗੱਲ ਕਹੀ ਸੀ ਵੀ ਲੱਖੇ ਸਿਧਾਣੇ ਨੇ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਹੈ ਦੀਪ ਸਿੱਧੂ ਬਾਰੇ ਬਈ ਲਗਜ਼ਰੀ ਲਾਈਫ ਛੱਡ ਕੇ ਆ ਗਿਆ, ਤੇਰੇ ਕਿਹੜਾ ਡਾਂਗ ਦਿੱਤੀ ਸੀ ਕਿਸੇ ਨੇ।
ਜੀ, ਉਹ ਵੀਡੀਓ ਹੈਗੀ ਆ।
ਹਾਂ, ਵੀਡੀਓ ਹੈਗੀ ਹੈ, ਚੱਲੀ ਵੀ ਹੈ ਉਹ, ਪਰ ਕਈਆਂ ਨੇ ਕਿਹਾ ਵੀ ਇਹ ਗੱਲ ਜਿਹੜੀ ਹੈਗੀ ਹੈ ਉਸਨੇ ਸੋਨੀਆ ਮਾਨ ਨੂੰ ਕਹੀ ਸੀ।
ਜੇ ਸੋਨੀਆ ਮਾਨ ਨੂੰ ਇਹ ਗੱਲ ਕਹੀ ਸੀ, ਫਿਰ ਤਾਂ ਫਿੱਟੇ ਮੂੰਹ ਆ ਇੱਕ ਬੀਬੀ ਵਾਸਤੇ। ਚਾਹੇ ਕਿ ਅਸੀਂ ਸੋਨੀਆ ਮਾਨ ਨੂੰ ਨਹੀਂ, ਉਹ ਕਾਮਰੇਡ ਵਿਚਾਰਧਾਰਾ ਦੇ ਨੇ, ਅਸੀਂ ਪਿਓਰਲੀ ਸਿੱਖ ਵਿਚਾਰਧਾਰਾ ਦੇ ਆ, ਸਾਡੀ ਵਿਚਾਰਧਾਰਾ ਨਹੀਂ ਮਿਲਦੀ, ਪਰ ਫੇਰ ਵੀ ਅਸੀਂ ਇਹ ਲਫ਼ਜ਼ ਇੱਕ ਕੁੜੀ ਵਾਸਤੇ ਵਰਤੀਏ ਤਾਂ ਸਾਡੇ ਤਾਂ ਡੁੱਬ ਕੇ ਮਰਨ ਵਾਲੀ ਗੱਲ ਆ। ਤੇ ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਸੋਨੀਆ ਮਾਨ ਵਾਸਤੇ ਵਰਤੀ ਆ, ਜੇ ਦੀਪ ਸਿੱਧੂ ਵਾਸਤੇ ਵਰਤੀਏ ਫਿਰ ਤਾਂ ਸ਼ਰਮ ਦੀ ਗੱਲ ਹੈਗੀ ਆ, ਪਰ ਜੇ ਸੋਨੀਆ ਮਾਨ ਵਾਸਤੇ ਵਰਤੀਏ ਨਾ, ਫਿਰ ਤਾਂ ਦੁਰ ਫਿੱਟੇ ਮੂੰਹ, ਫਿਰ ਤਾਂ ਲਾਹਨਤਾਂ ਦੀ ਕੋਈ ਅੰਤ ਹੀ ਨਹੀਂ ਆ। ਫਿਰ ਤਾਂ ਯਾਰ ਤੁਸੀਂ ਐਡੇ ਨੀਚ, ਐਡੇ ਗਲੀਜ਼ ਹੋ ਗਏ ਹੋ ਕਿ ਤੁਸੀਂ ਇੱਕ ਤੀਵੀਂ ਬਾਰੇ ਇਹ ਗੱਲ ਕਹਿ ਰਹੇ ਹੋ ਕਿ ਤੂੰ ਲਗਜ਼ਰੀ ਲਾਈਫ ਛੱਡ ਕੇ ਆਈ ਆ ਤੇ ਤੇਰੇ ਕਿਹੜਾ ਡਾਂਗ ਦਿੱਤੀ ਸੀ।
ਦੀਪ ਸਿੱਧੂ ਨੂੰ ਨਹੀਂ ਕਹੀ।
ਦੁਰ ਫਿੱਟੇ ਮੂੰਹ ਤੁਹਾਡੇ ਫਿਰ ਤਾਂ। ਇਹ ਤਾਂ ਯਾਰ ਆ ਜਿੱਥੇ ਕੋਈ ਝੂਠ ਦੇ ਪੈਰ ਨਹੀਂ ਹੁੰਦੇ, ਇੱਕ ਝੂਠ ਨੂੰ ਲੁਕਾਉਣ ਵਾਸਤੇ ਸੌ ਝੂਠ ਬੋਲਣੇ ਪੈਂਦੇ ਆ, ਇਹ ਉਹੀ ਆ।
ਇਹ ਸ਼ਾਇਦ ਉਹਨਾਂ ਦੇ ਜਿਹੜੇ ਚਾਹਵਾਨ ਨੇ ਜਾਂ ਉਹਨਾਂ ਦੇ ਸ਼ੁਭਚਿੰਤਕ ਨੇ ਲੱਖੇ ਸਿਧਾਣੇ ਦੇ, ਉਹ ਉਹ
ਸ਼ੁਭ ਚਿੰਤਕ ਤਾਂ ਉਹਦਾ ਹੋਰ ਪੇਠਾ ਗੋਲ ਕਰਨ ਨੂੰ ਫਿਰਦੇ ਨੇ। ਤੇ ਇਹ ਇਹ ਜਿੱਦਾਂ ਅੰਮ੍ਰਿਤਪਾਲ ਦੇ ਸ਼ੁਭ ਚਿੰਤਕਾਂ ਨੇ ਲੋਕਾਂ ਨੂੰ ਗਾਲਾਂ ਦੇ ਕੇ ਅੰਮ੍ਰਿਤਪਾਲ ਦੇ ਖਿਲਾਫ ਕੀਤਾ, ਇਹ ਸ਼ੁਭ ਚਿੰਤਕ ਨਾ ਇਹ ਬੇੜੀ ਉਹ ਡੋਬਦੇ ਹੁੰਦੇ ਨੇ। ਇਹ ਤਾਂ ਲੱਖੇ ਸਿਧਾਣੇ ਦੀ ਬੇੜੀ 'ਚ ਵੱਟੇ ਪਾ ਰਹੇ ਨੇ। ਇਹ ਤਾਂ ਜੇ ਦੀਪ ਸਿੱਧੂ ਤੋਂ ਹਟਾ ਕੇ ਸੋਨੀਆ ਮਾਨ ਤੇ ਲਿਆ ਰਹੇ ਨੇ, ਫਿਰ ਤਾਂ ਉਹਦੀ ਬੇੜੀ 'ਚ ਵੱਟੇ ਪਾ ਰਹੇ ਨੇ।
ਅੱਛਾ, ਲੱਖੇ ਸਿਧਾਣੇ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਕਿ ਇਸ ਮੌਕੇ ਤੇ ਕੀ ਹੋਣਾ ਚਾਹੀਦਾ?
ਦੇਖੋ, ਵਿਰੋਧ, ਸਵਾਲ ਜਵਾਬ, ਤਿੱਖੇ ਸਵਾਲ, ਇਹ ਚੀਜ਼ਾਂ ਵੱਖ ਨੇ ਵੀਰ।
ਬਿਲਕੁਲ।
ਉਦੋਂ ਬੜੀ ਇਹ ਖਿੱਚਤਾਣ ਸੀਗੀ ਜਦੋਂ ਦੀਪ ਸਿੱਧੂ ਸੀਗਾ, ਕਿਉਂਕਿ ਦੀਪ ਸਿੱਧੂ ਇੱਕ ਮੈਂ ਕਹਾਂਗਾ ਬਿਲਕੁਲ ਨਵਾਂ ਉੱਠਿਆ ਜਵਾਕ ਸੀਗਾ। ਇੱਕਦਮ ਆ ਕੇ ਉਹ ਕਾਬਜ ਹੋ ਗਿਆ, ਉਹਨੇ ਨੌਜਵਾਨੀ ਨੂੰ ਆਪਣੇ ਨਾਲ ਜੋੜ ਲਿਆ ਤੇ ਉਹ ਸਟੇਜਾਂ ਤੇ ਇਹਨਾਂ ਦੇ ਭਾਅ ਦੇ ਕਾਬਜ ਹੋ ਗਿਆ, ਇਹਨਾਂ ਦੀਆਂ ਸਟੇਜਾਂ ਖੋਹੀਆਂ ਗਈਆਂ। ਉੱਥੇ ਇੱਕ ਬੜੀ ਜ਼ੋਰ, ਬੜੀ ਜ਼ਬਰਦਸਤ ਜੱਦੋ-ਜਹਿਦ ਚੱਲ ਰਹੀ ਸੀ ਲੀਡਰਸ਼ਿਪ ਦੀ। ਉਸੇ ਲੀਡਰਸ਼ਿਪ ਦੀ ਜੱਦੋ-ਜਹਿਦ ਦੇ ਲਈ ਮਸਤੂਆਣਾ ਮੀਟਿੰਗ ਹੋਈ ਸੀ। ਉਸ ਮੀਟਿੰਗ 'ਚ ਕੀ ਕੁਝ ਹੋਇਆ ਉਹ ਆਉਣ ਵਾਲੇ ਟਾਈਮ 'ਚ ਖੋਲਾਂਗੇ, ਹੋਰ ਖੋਲਾਂਗੇ, ਹਾਲੇ ਖੁੱਲਿਆ ਨਹੀਂ ਆ, ਹੋਰ ਖੋਲਾਂਗੇ। ਇਹ ਤਾਂ ਕਿਸਾਨੀ ਅੰਦੋਲਨ ਕਰਕੇ ਅਸੀਂ ਆਪਣਾ ਪ੍ਰੋਗਰਾਮ ਠੰਡਾ ਕੀਤਾ ਹੋਇਆ, ਕਿਉਂਕਿ ਮੇਨ ਫੋਕਸ ਉਹ ਆ, ਸਾਡਾ ਮੇਨ ਫੋਕਸ ਕਲੇਸ਼ ਪਾਣਾ ਨਹੀਂ ਹੈ। ਪਰ ਗੱਲ ਇਹ ਆ ਕਿ ਤੁਸੀਂ ਉਸ ਟਾਈਮ ਪੂਰੀ ਖਿੱਚ ਧੂ ਕੀਤੀ ਆ ਕਿ ਦੀਪ ਲੀਡਰ ਨਾ ਬਣ ਜੇ। ਹੁਣ ਤਾਂ ਦੀਪ ਹੈ ਨਹੀਂ, ਹੁਣ ਬਣੋ ਲੀਡਰ ਆ ਕੇ, ਹੁਣ ਸਾਂਭ ਲਓ ਸਟੇਜਾਂ, ਹੁਣ ਹੋਵੋ ਮੂਹਰੇ, ਖਾਓ ਗੋਲੀਆਂ, ਕਰੋ ਮੁੰਡਿਆਂ ਨੂੰ ਲੀਡ, ਜਾਓ ਪਰਲੇ ਪਾਸੇ, ਪਵਾ ਲਓ ਪਰਚੇ। ਐਨ ਐਸ ਏ ਐਨ ਐਸ ਏ ਤਾਂ ਨਹੀਂ ਲੱਗੀ ਉਹਦੀ ਤੇ, ਪਰ ਐਨ ਐਸ ਏ ਤੋਂ ਘੱਟ ਵੀ ਨਹੀਂ ਉਹਦੇ ਨਾਲ ਹੋਈ। ਹੁਣ ਹੋ ਜਾਓ ਮੂਹਰੇ, ਹੁਣ ਕਿਉਂ ਵੜੇ ਬੈਠੇ ਹੋ ਅੰਦਰ? ਜੇ ਚਲੋ ਠੀਕ ਆ, ਉੱਥੇ ਗੋਲੀਆਂ ਚੱਲ ਗਈਆਂ ਹੋਣਗੀਆਂ, ਮੈਂ ਮੈਂ ਕਹਿੰਦਾ ਚਲੋ ਲੱਖੇ ਸਿਧਾਣੇ ਵੱਲ ਨੂੰ ਗੋਲੀਆਂ ਚੱਲ ਗਈਆਂ ਹੋਣਗੀਆਂ, ਦੁਆਬੀ ਨੇ ਨਹੀਂ ਕੀਤਾ ਵਿਰੋਧ? ਦੁਆਬੀ ਨੂੰ ਨਹੀਂ ਮਾਰਨ ਨੂੰ ਫਿਰਦੇ ਲੋਕ? ਦੁਆਬੀ ਤੇ ਨਹੀਂ ਹੁੰਦੇ ਅਟੈਕ? ਫਿਰ ਆਪਾਂ ਕੀ ਲੁੱਕ ਗਏ? ਸ਼ੰਭੂ ਸ਼ੰਭੂ ਵੀ ਜਾ ਆਇਆ, ਚਾਰ ਪੰਜ ਵਾਰੀ ਜਾ ਆਇਆ, ਵੀਡੀਓਜ਼ ਵੀ ਹੋ ਗਈਆਂ, ਸਭ ਕੁਝ ਹੋ ਰਿਹਾ। ਇੱਦਾਂ ਥੋੜੀ ਨਾ ਯਾਰ, ਜੇ ਕਿਸੇ ਦੇ ਡਰ ਦੇ ਮਾਰੇ ਤੁਸੀਂ ਅੰਦਰ ਵੜ ਕੇ ਬਹਿ ਜਾਓਗੇ। ਜੇ ਮੈਂ ਕਿਸੇ ਦੇ ਡਰ ਦੇ ਮਾਰੇ ਅੰਦਰ ਵੜ ਕੇ ਬਹਿ ਜਾਵਾਂ ਵੀ ਮੇਰੇ ਤੋਂ ਤਾਂ ਫਲਾਣੀ ਜਗ੍ਹਾ ਗੋਲੀਆਂ ਚੱਲ ਗਈਆਂ, ਫਿਰ ਸਵਾਹ ਦਾ ਪੱਤਰਕਾਰ। ਤੇ ਜੇ ਇੱਕ ਗੈਂਗਸਟਰ ਦੇ ਚਾਰ ਗੋਲੀਆਂ ਚੱਲ ਗਈਆਂ, ਸਾਬਕਾ ਗੈਂਗਸਟਰ ਆ, ਤੇ ਯਾਰ ਤੂੰ ਕਿਉਂ ਲੁਕਦਾ ਫਿਰਦਾ? ਲੀਡ ਕਰ ਮੁੰਡਿਆਂ ਨੂੰ, ਸਾਹਮਣੇ ਹੋ ਯਾਰ। ਐਦਾਂ ਥੋੜੀ ਨਾ ਲੀਡਰ ਐ ਨਹੀਂ ਲੁਕਦੇ ਹੁੰਦੇ।
ਮੇਰਾ ਤਾਂ ਇਹੀ ਲੱਖੇ ਸਿਧਾਣੇ ਨੂੰ ਸੰਦੇਸ਼ ਆ, ਲੀਡਰ ਐ ਨਹੀਂ ਲੁਕਦੇ ਹੁੰਦੇ। ਜੇ ਚਾਰ ਗੋਲੀਆਂ ਪਹਿਲਾਂ ਵੀ ਤਾਂ ਤੇਰੇ ਤੇ ਚੱਲਦੀਆਂ ਰਹੀਆਂ, ਕੀ ਹੋ ਗਿਆ? ਸਾਹਮਣੇ ਹੋ, ਮੁੰਡਿਆਂ ਨੂੰ ਲੀਡ ਕਰ, ਹੁਣ ਲੈ ਕੇ ਜਾ ਮੁੰਡਿਆਂ ਨੂੰ ਪਰਲੇ ਪਾਸੇ ਨੂੰ।
ਬਿਲਕੁਲ, ਸਾਡੇ ਨਾਲ ਗੱਲਬਾਤ ਕਰਨੀ ਬਹੁਤ ਬਹੁਤ ਧੰਨਵਾਦ ਭਗਤ ਸਿੰਘ ਦੁਆਬੀ। ਲੇਕਿਨ ਸਵਾਲ ਵਾਕਈ ਬਹੁਤ ਵੱਡਾ ਹੈ ਕਿ ਆਖਰ Lakha Sidhana ਚੱਲਦੇ ਕਿਸਾਨ ਅੰਦੋਲਨ ਦੇ ਵਿੱਚੋਂ ਆਖਰ ਅਚਨਚੇਤ ਕਿੱਥੇ ਗਾਇਬ ਹੋ ਗਿਆ, ਤੇ ਜਿਹੜੀ ਖਿੱਚੋਤਾਣ ਸੀ ਜਾਂ ਕਿਸਾਨੀ ਅੰਦੋਲਨ ਦੇ ਵਿੱਚ ਨੌਜਵਾਨਾਂ ਦੇ ਨਾਲ ਲੱਖੇ ਸਿਧਾਣੇ ਦੀ ਜੋ ਇੱਕ ਜ਼ੁਬਾਨੀ ਤਕਰਾਰ ਹੋਈ ਸੀ, ਉਸ ਦਾ ਅੰਤ ਕੀ ਹੋਇਆ ਸੀ? ਉਸ ਗੱਲਬਾਤ ਦੇ ਵਿੱਚ ਇੱਕ ਨੌਜਵਾਨ ਇਹ ਵੀ ਕਹਿੰਦਾ ਹੈ ਲੱਖੇ ਸਿਧਾਣੇ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ। ਉਹ ਸਹੀ ਹੈ, ਉਹ ਗਲਤ ਹੈ, ਇਹ ਗੱਲ ਸਾਫ਼ ਕਰਨੀ ਚਾਹੀਦੀ ਹੈ ਲੱਖੇ ਸਿਧਾਣੇ ਨੂੰ ਵੀ ਸਾਹਮਣੇ ਆ ਕੇ। ਨਾਲੇ ਹੁਣ ਜਿਵੇਂ ਭਗਤ ਸਿੰਘ ਦੁਆਬੀ ਨੇ ਕਿਹਾ ਕਿ ਹੁਣ ਤਾਂ ਮੌਕਾ ਹੈ ਨਾ ਲੀਡਰ ਬਣਨ ਦਾ। ਦੀਪ ਸਿੱਧੂ ਵੇਲੇ ਤਾਂ ਬਹੁਤ ਕੁਝ ਕਿਹਾ ਗਿਆ। ਦੀਪ ਸਿੱਧੂ ਨੂੰ ਗਏ ਨੂੰ ਵੀ ਦੋ ਸਾਲ ਪੂਰੇ ਹੋ ਗਏ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਦੀਪ ਸਿੱਧੂ ਦੀ ਮੌਤ ਹੁੰਦੀ ਹੈ ਤੇ ਹੁਣ ਸਬੱਬੀ ਉਹੀ ਦਿਨ ਨੇ, ਦੂਜੀ ਬਰਸੀ ਤੇ ਕਿਸਾਨ ਅੰਦੋਲਨ ਵੀ ਲੱਗਿਆ ਹੋਇਆ ਹੈ, ਪਰ ਨਹੀਂ ਹੈ ਤੇ ਦੀਪ ਸਿੱਧੂ ਤੇ ਨਹੀਂ ਹੈ Lakha Sidhana, ਕਿਉਂਕਿ Lakha Sidhana ਅਚਨਚੇਤ ਗਾਇਬ ਹੋ ਗਿਆ। ਕਿਉਂ, ਕਾਰਨ ਕੀ ਸੀ, ਇਹ Lakha Sidhana ਹੀ ਦੱਸ ਸਕਦਾ ਹੈ। ਕੈਮਰਾ ਪਰਸਨ ਮਨੋਜ ਦੇ ਨਾਲ thakur amandeep singh, The Khabarsaar, ਚੰਡੀਗੜ੍ਹ।